ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕਰੀਏ, ਉਹਦੀਆਂ ਖੇਡਾਂ ਦੀ ਗੱਲ ਕਰੀਏ ਤੇ ਉਹਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ ਦੇਖੀਏ। ਇੱਕ ਪਾਸੇ ਤਾਂ ਸੂਰਜ ਆ ਤੇ ਇੱਕ ਪਾਸੇ ਉਹ ਜਿਹੜੀ ਛੋਟੀ ਜਿਹੀ ਬਿੰਦੀ ਆ, ਉਹ ਹੈਗੀ ਆ ਧਰਤੀ। ਤੇ ਸੂਰਜ ਦੇ ਉੱਤੇ ਇੱਕ ਤੂਫਾਨ ਉੱਠਦਾ ਹੁੰਦਾ ਤੇ ਉਹ ਤੂਫਾਨ ਆਪਾਂ ਨੂੰ ਦੇਖਣ ਨੂੰ ਤਾਂ ਇਦਾਂ ਹੀ ਲੱਗਦਾ ਜਿੱਦਾਂ ਥੋੜ੍ਹਾ ਜਿਹਾ ਛੋਟਾ ਜਿਹਾ ਹੁੰਦਾ, ਪਰ ਅਸਲ ਦੇ ਵਿੱਚ ਉਹ ਤੂਫਾਨ ਦਾ ਜਿਹੜਾ ਕੱਦ ਆ ਜਾਂ ਉਹ ਤੂਫਾਨ ਦਾ ਜਿਹੜਾ ਦਾਇਰਾ, ਉਹ ਸਾਡੀ ਸੋਚ ਤੋਂ ਵੀ ਕਿਤੇ ਪਰੇ ਹੁੰਦਾ, ਕਿਉਂਕਿ ਉਹ ਬਿੰਦੀ ਦਾ ਇਸ ਸੂਰਜ ਦੇ ਅੱਗੇ ਸਾਡੀ ਧਰਤੀ ਦੀ ਔਕਾਤ ਕੀ ਆ, ਇਹ ਤੁਸੀਂ ਦੇਖ ਕੇ ਉਹ ਬਿੰਦੀ ਤੋਂ ਅੰਦਾਜ਼ਾ ਲਾ ਸਕਦੇ ਹੋ। ਤੇ ਇਹ ਸੂਰਜ ਦੇ ਉੱਤੇ ਆਏ ਹੋਏ ਤੂਫਾਨ ਦੀਆਂ ਵੀਡੀਓ ਨੇ ਜਿਹੜੀ ਨਾਸਾ ਨੇ ਜਾਰੀ ਕੀਤੀਆਂ, ਤੇ ਇਹ ਤੂਫਾਨ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਤੂਫਾਨ ਆ ਜਿਹੜਾ ਉਹ ਕਿੰਨਾ ਵੱਡਾ ਹੋਣਾ ਤੇ ਸਾਡੀ ਧਰਤੀ ਇਸ ਸੂਰਜ ਦੇ ਮੂਹਰੇ ਕੀ ਔਕਾਤ ਰੱਖਦੀ ਆ।
ਹੁਣ ਇਹ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਹੁਣ ਤੁਸੀਂ ਧਰਤੀ ਦੀ ਔਕਾਤ ਦੇਖ ਲਈ ਨਾ ਸੂਰਜ ਦੇ ਮੂਹਰੇ, ਤੇ ਹੁਣ ਪਰਮਾਤਮਾ ਦੀਆਂ ਇਹ ਤੋਂ ਅਸਚਰਜ ਖੇਡਾਂ ਦੇਖੋ ਤੇ ਹੁਣ ਸੂਰਜ ਦੀ ਔਕਾਤ ਸਮਝਿਓ ਤੁਸੀਂ ਕੀ ਹੋ ਸਕਦੀ ਆ। ਆ ਬਲੈਕ ਹੋਲ ਆ, ਇਹਦੇ ਮੂਹਰੇ ਸੂਰਜ ਦੀ ਔਕਾਤ ਦੇਖਿਓ ਤੁਸੀਂ। ਉਹ ਬਲੈਕ ਹੋਲ ਦੇ ਅੱਗੇ ਇੱਕ ਹੋਰ ਬਲੈਕ ਹੋਲ ਆ, ਹਨਾ, ਉਹਦੇ ਅੱਗੇ ਇੱਕ ਹੋਰ ਬਲੈਕ ਹੋਲ ਆ। ਸੋ ਸੂਰਜ ਦਿਸਣੋਂ ਵੀ ਹਟ ਜਾਂਦਾ। ਇੱਕ ਥਾਂ ਦੇ ਉੱਤੇ, ਇੱਕ ਲੈਵਲ ਦੇ ਉੱਤੇ ਆ ਕੇ ਸੂਰਜ ਬਿਲਕੁਲ ਇੱਕ ਕਣ ਦੇ ਬਰਾਬਰ ਹੋ ਜਾਂਦਾ ਤੇ ਧਰਤੀ ਦੀ ਕੀ ਔਕਾਤ ਰਹਿ ਜਾਂਦੀ ਹੋਣੀ ਆ ਉੱਥੇ ਆ ਕੇ। ਤੇ ਇਹ ਤਾਂ ਹਜੇ ਪਰਮਾਤਮਾ ਦੀਆਂ ਛੋਟੀਆਂ ਖੇਡਾਂ ਨੇ, ਜਿੱਥੇ ਤੱਕ ਇਨਸਾਨ ਪਹੁੰਚ ਸਕਿਆ ਜਾਂ ਜਿੱਥੇ ਤੱਕ ਸਮਝ ਸਕਿਆ, ਉਹ ਆਪਾਂ ਨੂੰ ਦਿਖਾਈ ਦਿੰਦੀਆਂ ਨੇ। ਹੁਣ ਸੋਚੋ ਵੀ ਇਹ ਤੋਂ ਅਗਲੀ ਗੇਮ ਪਰਮਾਤਮਾ ਦੀ ਕਿੰਨੀ ਵੱਡੀ ਹੋਣੀ ਆ ਕਿ ਜਿੱਥੇ ਤੱਕ ਇਨਸਾਨ ਦੀ ਸੋਚ ਵੀ ਨਹੀਂ ਜਾ ਸਕਦੀ। ਅਸੀਂ ਆਪ ਜਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸਮਝ ਹੀ ਨਹੀਂ ਸਕਦੇ, ਸਾਡੀ ਸਮਝ ਤੋਂ ਵੀ ਬਾਹਰ ਹੋ ਜਾਂਦੀਆਂ ਨੇ ਖੇਡਾਂ ਕਈ ਪਰਮਾਤਮਾ ਦੀਆਂ। ਇਸ ਕਰਕੇ ਕਹੀਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਭੇਦ ਨਹੀਂ ਪਾ ਸਕਦਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਉਹ ਕਣ ਕਣ ਦੇ ਵਿੱਚ ਵਾਸ ਕਰਦਾ, ਉਹ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਵਾਸ ਕਰਦਾ ਤੇ ਇਹਨਾਂ ਸੋਚਾਂ, ਸਮਝਾਂ, ਅਕਲਾਂ ਤੋਂ ਪਾਰ ਦੀਆਂ ਚੀਜ਼ਾਂ ਨੂੰ ਬਣਾਉਣ ਵਾਲਾ ਕਿੰਨੀ ਵੱਡੀ ਹਸਤੀ ਰੱਖਦਾ ਹੋਣਾ। ਸੋ ਉਹਦਾ ਨਾਂ ਲਿਆ ਕਰੋ, ਖੁਸ਼ ਰਿਹਾ ਕਰੋ, ਜ਼ਿੰਦਗੀ ਬਹੁਤ ਖੂਬਸੂਰਤ ਆ। ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।